ਇੱਕ ਨੌਜਵਾਨ ਲੜਕੀ ਜੋ ਆਪਣੇ ਘਰੋਂ ਕਿਸੇ ਕੰਮ ਦੇ ਲਈ ਨਿਕਲੀ ਸੀ, ਪਰ ਰਸਤੇ ਦੇ ਵਿੱਚ ਇੱਕ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਕਾਰਨ ਉਸ ਲੜਕੀ ਨੇ ਆਪਣੀਆਂ ਦੋਵੇਂ ਲੱਤਾਂ ਗਵਾ ਲਈਆਂ। ਦੱਸਦੇ ਕਿ ਮਾਮਲਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਨੌਜਵਾਨ ਲੜਕੀ ਆਪਣੇ ਘਰ ਤੋਂ ਮਾਹਿਲਪੁਰ ਵੱਲ ਨੂੰ ਜਾ ਰਹੀ ਸੀ। ਜਦੋਂ ਉਹ ਮੁੱਖ ਚੌਂਕ 'ਚ ਪਹੁੰਚੀ ਤਾਂ ਉਸ ਦੇ ਪਿੱਛੋਂ ਇੱਕ ਓਵਰਲੋਡ ਬਜਰੀ ਨਾਲ ਭਰਿਆ ਟਰੱਕ ਆਉਂਦਾ ਹੈ, ਜੋ ਉਸ ਦੀ ਸਕੂਟੀ ਦੇ ਨਾਲ ਟਕਰਾ ਗਿਆ ਤੇ ਇਸੇ ਹੀ ਵਜ੍ਹਾ ਨਾਲ ਉਸ ਲੜਕੀ ਦੀ ਸਕੂਟੀ ਬੇਕਾਬੂ ਹੋ ਕੇ ਟਰੱਕ ਦੇ ਟਾਇਰ ਹੇਠਾਂ ਆ ਜਾਂਦੀ ਹੈ, ਜਿਸ ਦੇ ਕਾਰਨ ਲੜਕੀ ਦੀਆਂ ਦੋਵੇਂ ਲੱਤਾਂ ਕੱਟੀਆਂ ਜਾਂਦੀਆਂ ਨੇ। ਹਾਲਾਂਕਿ ਇਸ ਸੜਕ ਹਾਦਸੇ ਤੋਂ ਤੁਰੰਤ ਬਾਅਦ ਹੀ ਉੱਥੇ ਰਾਹਗੀਰਾਂ ਦੀ ਮਦਦ ਨਾਲ ਲੜਕੀ ਨੂੰ ਪਹਿਲਾਂ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮੁੱਢਲੀ ਸਹਾਇਤਾ ਦਿੱਤੀ ਅਤੇ ਪੀਜੀਆਈ ਚੰਡੀਗੜ੍ਹ 'ਚ ਰੈਫਰ ਕਰ ਦਿੱਤਾ। ਦੱਸਦੇ ਕਿ ਉਹ ਲੜਕੀ ਜੋ ਆਪਣੇ ਘਰੋਂ ਨਿਕਲੀ ਸੀ, ਪਰ ਰਸਤੇ ਦੇ ਵਿੱਚ ਇੰਨੇ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ। ਉਧਰੋਂ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਆਏ ਦਿਨ ਓਵਰਲੋਡ ਟਿੱਪਰਾਂ ਦੇ ਕਾਰਨ ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਜਿਸ ਦੇ ਕਾਰਨ ਪਹਿਲਾਂ ਵੀ ਇੱਥੇ ਕਈ ਸੜਕ ਹਾਦਸੇ ਹੋ ਚੁੱਕੇ ਨੇ, ਲੋਕਾਂ ਨੇ ਜਾਨ ਵੀ ਗਵਾਈ ਹੈ ਅਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਜੇਕਰ ਪੁਲਿਸ ਪ੍ਰਸ਼ਾਸਨ ਇਹਨਾਂ ਟਿੱਪਰਾਂ ਦੇ ਚਲਾਨ ਕੱਟਦੀ ਜਾਂ ਫਿਰ ਕੋਈ ਕਾਰਵਾਈ ਕਰਦੀ ਤਾਂ ਸ਼ਾਇਦ ਅਜਿਹਾ ਹੁੰਦਾ ਹੀ ਨਾ। ਫਿਲਹਾਲ ਦੱਸ ਦਈਏ ਕਿ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਟਿੱਪਰਾਂ ਦੇ ਚਲਾਨ ਨਹੀਂ ਕੀਤੇ ਗਏ, ਜਿਸ ਦੇ ਕਾਰਨ ਆਏ ਦਿਨ ਅਜਿਹੇ ਸੜਕ ਹਾਦਸੇ ਦੇਖਣ ਨੂੰ ਮਿਲਦੇ ਹਨ।
ਸਵੇਰੇ ਤਕਰੀਬਨ 9:40 ਤੇ ਸਾਡੇ ਕੋਲ ਇੱਕ 26 ਸਾਲ ਦੀ ਫੀਮੇਲ ਨੂੰ ਲੈ ਕੇ ਆਏ ਸੀ ਐਕਸੀਡੈਂਟ ਦੀ ਹਿਸਟਰੀ ਦੇ ਨਾਲ। ਐਗਜ਼ਾਮਿਨ ਕਰਨ ਤੇ ਫੀਮੇਲ ਦੀਆਂ ਦੋਨੋਂ ਲੱਤਾਂ ਤੇ ਸੱਟ ਹੈ, ਬਹੁਤ ਗੰਭੀਰ ਸੱਟ ਹੈ। ਉਹਨਾਂ ਨੇ ਦੱਸਿਆ ਕਿ ਟਰੱਕ ਦੇ ਟਾਇਰ ਜਿਹੜੇ ਹੈਗੇ ਆ ਦੋਨੋਂ ਲੱਤਾਂ ਦੇ ਉੱਪਰੋਂ ਲੰਘ ਗਏ ਆ ਔਰ ਉਸ ਸਥਿਤੀ ਨੂੰ ਦੇਖਦਿਆਂ ਜੇ ਐਗਜ਼ਾਮਿਨ ਕੀਤਾ ਜੇ ਅਸੀਂ ਤੇ ਦੇਖ ਪਾਇਆ ਗਿਆ ਕਿ ਲੱਤਾਂ ਦੋਨੋਂ ਹੀ ਕ੍ਰਸ਼ ਹੋ ਚੁੱਕੀਆਂ ਆ। ਹੱਡੀ ਜਿਹੜੀ ਹੈਗੀ ਆ ਉਹ ਜਗ੍ਹਾ ਜਗ੍ਹਾ ਤੋਂ ਫ੍ਰੈਕਚਰ ਹੋ ਚੁੱਕੀ ਹੈ। ਜਿਹੜਾ ਉੱਪਰ ਮਸਲਸ ਹੈਗੇ ਆ ਔਰ ਬਾਕੀ ਦਾ ਮਾਸ ਹੈਗਾ ਆ, ਉਹ ਵੀ ਸਾਰਾ ਉੱਪਰੋਂ ਉਧੜਿਆ ਹੋਇਆ ਹੈ। ਤੇ ਇਸ ਕ੍ਰਸ਼ ਇੰਜਰੀ ਦੇ ਹਿਸਾਬ ਨਾਲ ਅਗਰ ਦੇਖਿਆ ਜਾਏ ਤੇ ਲੱਤ ਨੂੰ ਬਚਾਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ, ਪਰ ਫਿਰ ਵੀ ਅਸੀਂ ਇੱਥੋਂ ਪ੍ਰਾਇਮਰੀ ਜੋ ਵੀ ਫਸਟ ਏਡ ਹੈ ਉਹ ਦੇ ਕੇ ਇਹਨਾਂ ਨੂੰ ਡਾਇਰੈਕਟਲੀ ਪੀਜੀਆਈ ਰੈਫਰ ਕਰ ਰਹੇ ਹਾਂ ਤਾਂ ਜੋ ਇਹਨਾਂ ਨੂੰ ਟਰਸ਼ਰੀ ਕੇਅਰ ਜੋ ਹੈ ਉਹ ਮਿਲ ਸਕੇ।